ਕੱਲੀ ਕੈਰੀ ਵੇਖ ਕੇ ਭੇੜੀਏ ਟੁੱਟ ਕੇ ਪੈ ਗਏ ਸੀ, ਸਿਰ ਤੋਂ ਚੁੰਨੀ ਲਾਹ ਕੇ ਇੱਜ਼ਤਾਂ ਲੁੱਟ ਕੇ ਲੈ ਗਏ ਸੀ। ਹਵਸ ਮਿਟਾ ਕੇ ਮਾਰ ਕੇ ਜਦ ਲਟਕਾਈ ਹੋਵੇਗੀ, ਬੇਦੀ ਕਿੰਨਾ ਰੋਈ ਤੇ ਕੁਰਲਾਈ ਹੋਵੇਗੀ, ਸੋਚੋ ਕਿੰਨਾ ਰੋਈ ਤੇ ਕੁਰਲਾਈ ਹੋਵੇਗੀ। ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਬੀਤੇ ਹੀ ਦਿਨੀ ਇਸ ਡਾਕਟਰ ਮਹਿਲਾ ਜੀ ਦੀ ਸੋਸ਼ਲ ਮੀਡੀਆ ਤੇ ਨਿਊਜ਼ ਕਾਫੀ ਵਾਇਰਲ ਹੋ ਰਹੀ ਹੈ, ਜਿੱਥੇ ਕਿ ਕੁਝ ਵਿਅਕਤੀਆਂ ਵੱਲੋਂ ਇਸ dr moumita debnath ਨਾਲ ਬਲਾਤਕਾਰ ਕੀਤਾ ਗਿਆ ਹੈ ਅਤੇ ਉਸ ਤੋਂ ਬਾਅਦ ਉਸ ਨੂੰ ਗਲਾ ਦਬਾ ਕੇ ਮੌਤ ਦੇ ਘਾਟ ਉਤਾਰਿਆ ਸੀ। ਪ੍ਰਸ਼ਾਸਨ ਇਸ ਵਕਤ ਕੋਈ ਵੀ ਫੈਸਲਾ ਨਹੀਂ ਲੈ ਰਿਹਾ। ਦੱਸਿਆ ਜਾ ਰਿਹਾ ਕਿ ਇਹ ਮੁੱਦਾ ਸੀਬੀਆਈ ਦੇ ਹੱਥ ਵੀ ਸੌਂਪ ਦਿੱਤਾ ਗਿਆ ਹੈ। ਜਸਟ ਫੋਰ ਮੋਮਿਤਾ ਦੇਬਨਾਥ। ਅਸੀਂ ਚਾਹੁੰਦੇ ਹਾਂ ਕਿ ਕਾਨੂੰਨ ਜਲਦ ਤੋਂ ਜਲਦ ਇਹਨਾਂ ਨੂੰ ਇਨਸਾਫ ਦੇਵੇ। ਡਾਕਟਰ ਰੱਬ ਦਾ ਦੂਜਾ ਰੂਪ ਹੁੰਦੇ ਨੇ, ਲੋਕਾਂ ਨੇ ਰੱਬ ਨੂੰ ਵੀ ਨਹੀਂ ਛੱਡਿਆ। ਸਾਰੇ ਕੋਲਕਾਤੇ ਦੇ ਵਿੱਚ ਕੈਂਡੀ ਮਾਰਚ ਰੋਸ ਪ੍ਰਦਰਸ਼ਨ ਕਰ ਰਹੇ ਨੇ। ਦੋਸਤੋ, ਇਸ ਨਿਊਜ਼ ਨੂੰ ਪੜ੍ਹ ਕੇ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਇੱਕ ਵਾਰੀ ਜ਼ਰੂਰ ਸਾਂਝੀ ਕਰਿਓ ਜੀ।